ਪ੍ਰੋਗਰਾਮ ਚੱਲਦਾ ਲਾਈਵ, ਹਾਂਜੀ, ਜਦੋਂ ਲਾਈਵ ਚੱਲਦਾ ਪੀਟੀਸੀ ਸਿਮਰਨ ਤੇ ਦੁਪਹਿਰੀ 3 ਤੋਂ 4 ਵੇਖਦੇ ਹੋ ਨਾ, ਇੱਕ ਸੈਕਿੰਡ ਨਹੀਂ ਲੱਗਣਾ, ਉਹ ਸ਼ੇਅਰ ਦਾ ਬਟਨ ਨੱਪ ਕੇ ਤੁਸੀਂ ਸਭ ਪਾਸੇ ਸ਼ੇਅਰ ਕਰ ਦਿਆ ਕਰੋ ਪ੍ਰੋਗਰਾਮ। ਇਹ ਵੀ ਗੁਰਬਾਣੀ ਦੇ ਪ੍ਰਚਾਰ ਵਿੱਚ ਤੁਹਾਡਾ ਹਿੱਸਾ ਪੈ ਗਿਆ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਿੱਥੇ ਜਿੱਥੇ ਵੀ ਇਦਾਂ ਤੁਸੀਂ ਆਪਣਾ ਦਿਮਾਗ ਨਾਲ ਧਿਆਨ ਨਾਲ ਜਦੋਂ ਸੋਚੋਗੇ ਨਾ, ਕਈ ਆਈਡੀਆ ਨਿਕਲ ਆਉਣਗੇ ਕਿ ਮੈਂ ਕਿਵੇਂ ਗੁਰਬਾਣੀ ਦਾ ਪ੍ਰਚਾਰ ਕਰ ਸਕਦਾ। ਚੰਗਾ ਕੋਈ ਮਹਾਂਪੁਰਖਾਂ ਦਾ, ਕਮਾਈ ਵਾਲਿਆਂ ਦਾ ਬਚਨ ਆ ਗਿਆ, ਅਗਾਂਹ ਸ਼ੇਅਰ ਕਰ ਦਿਓ, ਪ੍ਰਚਾਰ ਕਰੋ। ਕੱਟਣ ਨਹੀਂ, ਜਿਹੜਾ ਤੋੜਨ ਵਾਲਾ, ਅੱਗ ਲਾਉਣ ਵਾਲਾ ਨਹੀਂ, ਅੱਗ ਬੁਝਾਉਣ ਵਾਲਾ ਬਚਨ ਸਾਂਝਾ ਕਰਿਓ। ਇਹ ਯਾਦ ਰੱਖਿਓ, ਕਿਸੇ ਦੇ ਕੱਪੜੇ, ਕਿਸੇ ਦਾ ਤਨ ਨੰਗਾ ਹੋ ਰਿਹਾ, ਉਹ ਬਚਨ ਸ਼ੇਅਰ ਨਹੀਂ ਕਰਨਾ। ਜਿੱਥੇ ਕਿਸੇ ਦੀ ਇੱਜ਼ਤ ਢੱਕੀ ਜਾ ਰਹੀ ਹੈ ਨਾ, ਇਹ ਚੀਜ਼ ਦਾ ਧਿਆਨ ਰੱਖਿਓ, ਉਹ ਬਚਨ ਸਾਂਝੇ ਕਰਿਓ। ਜਿੱਥੇ ਕਿਸੇ ਦੀ ਇੱਜ਼ਤ ਦੀ ਬੇਪਤੀ ਹੋ ਰਹੀ ਨਾ, ਨਿੰਦਿਆ ਚੁਗਲੀ ਦੇ ਵਿੱਚ ਕਿਸੇ ਨੂੰ ਨੀਵਾਂ ਵਿਖਾਇਆ, ਉਹ ਕਦੀ ਭੁੱਲ ਕੇ ਸ਼ੇਅਰ ਨਾ ਕਰਿਆ ਕਰੋ। ਅਸੀਂ ਉਲਟਾ ਕੰਮ ਕਰਦੇ ਹਾਂ, ਇਹੋ ਜਿਹੀਆਂ ਗੱਲਾਂ ਜ਼ਿਆਦਾ ਸ਼ੇਅਰ ਕਰਦੇ ਹਾਂ, ਗੁਰਬਾਣੀ ਦੇ ਪ੍ਰਚਾਰ ਵਾਲੀਆਂ ਘੱਟ ਕਰਦੇ ਹਾਂ। ਇਹ ਨਹੀਂ। ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਸਾਈਂ ਦਾ ਬਚਨ ਕਮਾਇਆ, ਉਦੋਂ ਤੇ ਪ੍ਰਚਾਰ ਪ੍ਰਸਾਰ ਕੀਤਾ, ਗੁਟਕੇ ਸਾਹਿਬ ਵੰਡੇ, ਤੇ ਅੱਜ ਵੀ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਅਸਥਾਨ ਦੇ ਉੱਤੇ ਪਿਆਰਿਓ ਹਜ਼ਾਰਾਂ ਸੰਗਤਾਂ ਰੋਜ਼ਾਨਾ ਕੀਰਤਨ ਨਾਲ ਜੁੜਦੀਆਂ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ। ਇਸ ਤੋਂ ਇਲਾਵਾ ਜਦੋਂ ਕਿਤੇ ਚੁਪਹਿਰਾ ਹੁੰਦਾ ਨਾ, ਹਰ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਲੱਖਾਂ ਸੰਗਤਾਂ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਹੱਥਾਂ ਵਿੱਚ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਨੇ। ਉਦੋਂ ਵੀ ਬਚਨ ਕਮਾਇਆ ਗੁਰੂ ਦਾ ਤੇ ਹੁਣ ਵੀ ਕਮਾ ਰਹੇ ਨੇ ਬਾਬਾ ਦੀਪ ਸਿੰਘ ਜੀ, ਕਿਤੇ ਗਏ ਥੋੜੀ, ਹਾਜ਼ਰ ਨਾਜ਼ਰ ਨੇ, ਪ੍ਰਤੱਖ ਨੇ।